ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਹਾਜ਼ਰ ਹਾਂ ਤੁਹਾਡੇ ਲਈ ਲੈ ਕੇ ਤੰਦਰੁਸਤ ਜ਼ਿੰਦਗੀ ਅਤੇ ਸੋਹਣੀ ਸਿਹਤ ਲਈ ਅਜ਼ਮਾਏ ਹੋਏ ਅਸਰਦਾਰ 72 gharelu nuskhe। ਨੰਬਰ 1, ਕਾਲੀ ਮਿਰਚ ਨੂੰ ਤਿਲ ਦੇ ਤੇਲ ਵਿੱਚ ਗਰਮ ਕਰਕੇ ਮਾਸਪੇਸ਼ੀਆਂ ਤੇ ਮਸਲਣ ਨਾਲ ਗਠੀਏ ਦੇ ਰੋਗ ਤੋਂ ਬਹੁਤ ਜ਼ਿਆਦਾ ਆਰਾਮ ਮਿਲਦਾ। ਨੰਬਰ 2, ਦਿਲ ਘਬਰਾਉਣ ਅਤੇ ਛਾਤੀ ਵਿੱਚ ਦਰਦ ਹੋਣਾ ਜਾਂ ਫਿਰ ਜਲਨ ਹੋਣੀ, ਇਸ ਨੂੰ ਦੂਰ ਕਰਨ ਲਈ ਤੁਸੀਂ ਨਿੰਬੂ ਪਾਣੀ ਬਣਾ ਕੇ ਹੌਲੀ-ਹੌਲੀ ਪੀ ਸਕਦੇ ਹੋ, ਤੁਹਾਨੂੰ ਰਾਹਤ ਮਿਲੇਗੀ। ਨੰਬਰ 3, ਮੇਥੀ ਦੇ ਪੱਤਿਆਂ ਦਾ ਸਾਗ ਬਣਾ ਕੇ ਖਾਓ, ਖੂਨ ਸਾਫ਼ ਹੋਵੇਗਾ। ਨੰਬਰ 4, ਹਾਰਟ ਅਟੈਕ ਤੋਂ ਜੇ ਬਚਣਾ ਤਾਂ ਰੋਜ਼ਾਨਾ ਪਿਆਜ਼ ਤੇ ਲਸਣ ਦਾ ਸੇਵਨ ਕਰੋ। ਨੰਬਰ 5, ਕੌੜੇ ਬਦਾਮ ਕਦੇ ਵੀ ਨਹੀਂ ਖਾਣੇ ਚਾਹੀਦੇ, ਇਹ ਸਿਹਤ ਲਈ ਬਹੁਤ ਜ਼ਿਆਦਾ ਹਾਨੀਕਾਰਕ ਹੁੰਦੇ ਆ। ਨੰਬਰ 6, ਬਾਂਸ ਦੀ ਜੜ੍ਹ ਨੂੰ ਰਗੜ ਕੇ ਜੇ ਅਸੀਂ ਦਾਦ ਉੱਪਰ ਲਾ ਲਈਏ ਤਾਂ ਦਾਦ ਹੌਲੀ-ਹੌਲੀ ਠੀਕ ਹੋ ਜਾਵੇਗੀ। ਨੰਬਰ 7, ਸਿਰ ਦਰਦ ਹੋ ਰਿਹਾ ਹੋਵੇ ਤਾਂ ਅੱਧਾ ਨਿੰਬੂ ਕੱਟ ਕੇ ਆਪਣੇ ਮੱਥੇ ਉੱਪਰ ਮਲ ਲਓ, ਸਿਰ ਦਰਦ ਤੋਂ ਆਰਾਮ ਮਿਲੇਗਾ। ਨੰਬਰ 8, ਜੇਕਰ ਹੱਡੀਆਂ ਵਿੱਚ ਕਮਜ਼ੋਰੀ ਮਹਿਸੂਸ ਹੋ ਰਹੀ ਹੋਵੇ ਤਾਂ ਸੋਇਆਬੀਨ ਖਾਓ, ਸੋਇਆਬੀਨ ਖਾਣ ਦੇ ਨਾਲ ਹੱਡੀਆਂ ਮਜ਼ਬੂਤ ਹੁੰਦੀਆਂ ਨੇ। ਨੰਬਰ 9, ਮੋਟਾਪਾ ਵੱਧ ਰਿਹਾ ਹੋਵੇ ਜਾਂ ਪੇਟ ਲਟਕ ਰਿਹਾ ਹੋਵੇ ਤਾਂ ਧੁੰਨੀ ਵਿੱਚ ਤੇਲ ਲਗਾਓ, ਅਜਿਹਾ ਕਰਨ ਨਾਲ ਕੁਝ ਦਿਨਾਂ ਵਿੱਚ ਹੀ ਆਰਾਮ ਮਿਲੇਗਾ। ਨੰਬਰ 10, ਸਾਨੂੰ ਕਦੇ ਵੀ ਰਾਤ ਨੂੰ ਚਾਹ ਨਹੀਂ ਪੀਣੀ ਚਾਹੀਦੀ ਕਿਉਂਕਿ ਅਜਿਹਾ ਕਰਨ ਦੇ ਨਾਲ ਪਿਸ਼ਾਬ ਵਿੱਚ ਇਨਫੈਕਸ਼ਨ ਹੋ ਸਕਦੀ ਆ। ਨੰਬਰ 11, ਪੇਟ ਦੀਆਂ ਬਿਮਾਰੀਆਂ ਤੋਂ ਬਚਣ ਦੇ ਲਈ ਮੂਲੀ ਉੱਪਰ ਕਾਲਾ ਨਮਕ ਲਗਾ ਕੇ ਜਾਂ ਫਿਰ ਕਾਲੀ ਮਿਰਚ ਲਗਾ ਕੇ ਖਾਓ। ਨੰਬਰ 12, ਹੰਝੂ ਰੋਕਣ ਦੇ ਨਾਲ ਸਿਰ ਦਰਦ ਅਤੇ ਗੁੱਸਾ ਤੇ ਬਲੱਡ ਪ੍ਰੈਸ਼ਰ ਦੀ ਸਮੱਸਿਆ ਹੋ ਸਕਦੀ ਆ। ਨੰਬਰ 13, ਗੋਡਿਆਂ ਅਤੇ ਜੋੜਾਂ ਦੇ ਦਰਦ ਲਈ ਐਲੋਵੀਰਾ ਖਾਣਾ ਚੰਗਾ। ਨੰਬਰ 14, ਜੇਕਰ ਤੁਸੀਂ ਆਪਣੇ ਵਾਲਾਂ ਨੂੰ ਲੰਬਾ ਤੇ ਸੰਘਣਾ ਕਰਨਾ ਚਾਹੁੰਦੇ ਹੋ ਤਾਂ ਐਲੋਵੀਰਾ ਦੇ ਰਸ ਵਿੱਚ ਪਾਣੀ ਮਿਲਾ ਕੇ ਸਿਰ ਉੱਪਰ ਲਗਾਉਣ ਦੇ ਨਾਲ ਵਾਲ ਨਹੀਂ ਝੜਨਗੇ ਤੇ ਨਰਮ ਤੇ ਮੁਲਾਇਮ ਤੇ ਨਾਲ ਦੀ ਨਾਲ ਚਮਕਦਾਰ ਵੀ ਹੋ ਜਾਣਗੇ। ਨੰਬਰ 15, ਜਦੋਂ ਵੀ ਤੁਹਾਡੀ ਕਮਰ ਵਿੱਚ ਦਰਦ ਹੋਵੇ ਤਾਂ ਇੱਕ ਛੋਟਾ ਜਿਹਾ ਸਿਰਹਾਣਾ ਕਮਰ ਥੱਲੇ ਲਗਾ ਕੇ ਫਰਸ਼ ਉੱਪਰ ਸਿੱਧਾ ਲੇਟ ਜਾਓ, ਇਸ ਨਾਲ ਤੁਹਾਨੂੰ ਕਮਰ ਦਰਦ ਤੋਂ ਜਲਦੀ ਰਾਹਤ ਮਿਲੇਗੀ। ਨੰਬਰ 16, ਜੇਕਰ ਤੁਹਾਨੂੰ ਪਿਸ਼ਾਬ ਰੋਕ ਰੋਕ ਕੇ ਆ ਰਿਹਾ ਹੋਵੇ ਤਾਂ ਨਾਰੀਅਲ ਪਾਣੀ ਪੀਣ ਦੇ ਨਾਲ ਤੁਹਾਡੀ ਇਹ ਸਮੱਸਿਆ ਦੂਰ ਹੋ ਸਕਦੀ ਆ। ਨੰਬਰ 17, ਬਬੂਲ ਦੇ ਸੱਕ ਦਾ ਕਾੜਾ ਬਣਾ ਕੇ ਮੂੰਹ ਵਿੱਚ ਗਰਾਰੇ ਕਰਨ ਦੇ ਨਾਲ ਮੂੰਹ ਦੇ ਛਾਲੇ ਠੀਕ ਹੋ ਜਾਂਦੇ ਨੇ। ਨੰਬਰ 18, ਵੱਡੀ ਇਲਾਇਚੀ ਨੂੰ ਪੀਸ ਕੇ ਸਿਰ ਉੱਪਰ ਲਗਾਉਣ ਦੇ ਨਾਲ ਸਿਰ ਦਰਦ ਠੀਕ ਹੋ ਜਾਂਦਾ ਅਤੇ ਇਸ ਦਾ ਚੂਰਨ ਸੁੰਘਣ ਦੇ ਨਾਲ ਵੀ ਸਿਰ ਦਰਦ ਦੂਰ ਕੀਤਾ ਜਾ ਸਕਦਾ। ਨੰਬਰ 19, ਬੈਂਗਣ ਦੀ ਪੱਟੀ ਫੋੜੇ ਫਿੰਸੀਆਂ ਉੱਪਰ ਬੰਨ੍ਹਣ ਦੇ ਨਾਲ ਫੋੜੇ ਫਿੰਸੀਆਂ ਬਹੁਤ ਜਲਦੀ ਠੀਕ ਹੋ ਜਾਂਦੇ ਹਨ। ਨੰਬਰ 20, ਬਾਜਰੇ ਦੇ ਦਾਣੇ ਬਰਾਬਰ ਹਿੰਗ ਜਾਂ ਗੁੜ ਨੂੰ ਕੇਲੇ ਦੇ ਨਾਲ ਮਿਲਾ ਕੇ ਖਾਣ ਦੇ ਨਾਲ ਵਾਰ-ਵਾਰ ਡਕਾਰ ਆਉਣੇ ਬੰਦ ਹੋ ਜਾਂਦੇ ਨੇ। ਨੰਬਰ 21, ਜੋ ਔਰਤਾਂ ਬੱਚਿਆਂ ਨੂੰ ਦੁੱਧ ਪਿਲਾਉਂਦੀਆਂ ਨੇ ਉਹਨਾਂ ਨੂੰ ਬਾਜਰੇ ਦਾ ਸੇਵਨ ਜ਼ਰੂਰ ਕਰਨਾ ਚਾਹੀਦਾ ਕਿਉਂਕਿ ਅਜਿਹਾ ਕਰਨ ਦੇ ਨਾਲ ਉਹਨਾਂ ਦਾ ਦੁੱਧ ਵੱਧ ਜਾਂਦਾ ਹੈ। ਨੰਬਰ 22, ਪਿੱਪਲ ਦੇ ਪੱਤੇ ਮੂੰਹ ਉੱਤੇ ਬੰਨ੍ਹਣ ਜਾਂ ਰਗੜਨ ਦੇ ਨਾਲ ਦਾਣੇ ਖਤਮ ਹੋ ਜਾਂਦੇ ਨੇ। ਪਿੱਪਲ ਬਹੁਤ ਗੁਣਕਾਰੀ ਆ। ਨੰਬਰ 23, ਅਦਰਕ ਅਤੇ ਨਿੰਬੂ ਦਾ ਰਸ ਰੋਜ਼ਾਨਾ ਮਿਲਾ ਕੇ ਪੀਣ ਦੇ ਨਾਲ ਮੋਟਾਪਾ ਘੱਟ ਜਾਂਦਾ ਹੈ। ਨੰਬਰ 24, ਦੁੱਧ ਅਤੇ ਸੁੱਕੇ ਅਦਰਕ ਦਾ ਸੇਵਨ ਕਰਨ ਦੇ ਨਾਲ ਪੇਟ ਹਮੇਸ਼ਾ ਸਾਫ਼ ਰਹਿੰਦਾ ਹੈ। ਨੰਬਰ 25, ਹਰੀ ਮਿਰਚ ਖਾਣ ਦੇ ਨਾਲ ਸਾਹ ਨਾਲ ਸੰਬੰਧਿਤ ਬਿਮਾਰੀਆਂ ਨਹੀਂ ਹੁੰਦੀਆਂ। ਨੰਬਰ 26, ਖੜ੍ਹੇ ਹੋ ਕੇ ਪਾਣੀ ਪੀਣ ਦੇ ਨਾਲ ਹੱਡੀਆਂ ਦੇ ਜੋੜ ਕਮਜ਼ੋਰ ਹੋਣ ਲੱਗ ਜਾਂਦੇ ਨੇ। ਨੰਬਰ 27, ਜੇਕਰ ਤੁਸੀਂ ਸਬਜ਼ੀ ਨੂੰ ਜ਼ਿਆਦਾ ਦੇਰ ਤੱਕ ਤਾਜ਼ਾ ਰੱਖਣਾ ਚਾਹੁੰਦੇ ਹੋ ਤਾਂ ਅਦਰਕ ਵਾਲੇ ਪਾਣੀ ਦੇ ਨਾਲ ਸਬਜ਼ੀ ਨੂੰ ਧੋ ਲਓ, ਸਬਜ਼ੀ ਕਦੇ ਵੀ ਖਰਾਬ ਨਹੀਂ ਹੋਵੇਗੀ। ਨੰਬਰ 28, ਜੇਕਰ ਤੁਹਾਨੂੰ ਗੈਸ ਦੀ ਵਜ੍ਹਾ ਕਰਕੇ ਸਿਰ ਦਰਦ ਹੋ ਰਿਹਾ ਹੋਵੇ ਤਾਂ ਇੱਕ ਚਮਚ ਲਸਣ ਦਾ ਰਸ ਪੀ ਲਓ, ਇਸ ਨਾਲ ਤੁਰੰਤ ਹੀ ਸਿਰ ਦਰਦ ਦੂਰ ਹੋ ਜਾਵੇਗਾ। ਨੰਬਰ 29, ਗੰਨੇ ਦੇ ਰਸ ਵਿੱਚ ਥੋੜ੍ਹੀ ਜਿਹੀ ਅਦਰਕ ਮਿਲਾ ਕੇ ਪੀਣ ਦੇ ਨਾਲ ਗਰਮੀ ਦਾ ਅਹਿਸਾਸ ਘੱਟ ਹੁੰਦਾ ਹੈ। ਨੰਬਰ 30, ਸਵੇਰੇ ਖਾਲੀ ਪੇਟ ਠੰਡਾ ਪਾਣੀ ਕਦੇ ਵੀ ਨਹੀਂ ਪੀਣਾ ਚਾਹੀਦਾ, ਇਹ ਸਰੀਰ ਨੂੰ ਨੁਕਸਾਨ ਕਰਦਾ। ਨੰਬਰ 31, ਖਾਣਾ ਖਾਣ ਤੋਂ ਤੁਰੰਤ ਬਾਅਦ ਕਦੇ ਵੀ ਚਾਹ ਨਾ ਪੀਓ, ਇਹ ਤੁਹਾਡੇ ਖਾਣੇ ਨੂੰ ਚੰਗੀ ਤਰ੍ਹਾਂ ਪਚਣ ਨਹੀਂ ਦਿੰਦੀ। ਨੰਬਰ 32, ਸਰ੍ਹੋਂ ਦੇ ਤੇਲ ਵਿੱਚ ਫਟਕੜੀ ਮਿਲਾ ਕੇ ਵਾਲਾਂ ਉੱਪਰ ਲਗਾਉਣ ਦੇ ਨਾਲ ਵਾਲ ਮਜ਼ਬੂਤ ਤੇ ਸੰਘਣੇ ਹੋ ਜਾਂਦੇ ਆ, ਨਾਲੇ ਹੀ ਉਹ ਚਮਕਦਾਰ ਹੋ ਜਾਂਦੇ ਆ। ਇਸ ਨੂੰ ਤਵਚਾ 'ਤੇ ਲਗਾਉਣ ਨਾਲ ਵੀ ਤੁਸੀਂ ਇਨਫੈਕਸ਼ਨ ਤੋਂ ਬਚ ਸਕਦੇ ਹੋ। ਨੰਬਰ 33, ਜੋ ਵਿਅਕਤੀ ਰੋਜ਼ਾਨਾ ਬਦਾਮ ਦਾ ਸੇਵਨ ਕਰਦੇ ਨੇ ਉਹਨਾਂ ਦੀ ਉਮਰ ਲੰਬੀ ਹੋ ਜਾਂਦੀ ਆ, ਨਾਲੇ ਤਾਕਤ ਵੱਧਦੀ ਆ। ਨੰਬਰ 34, ਪੱਕੇ ਹੋਏ ਅਨਾਰ ਦਾ ਰਸ ਗਰਮ ਕਰਕੇ ਬੱਚਿਆਂ ਨੂੰ ਪਿਲਾਉਣ ਦੇ ਨਾਲ ਬੱਚਿਆਂ ਦੀ ਉਲਟੀ ਸੰਬੰਧੀ ਸਮੱਸਿਆ ਖਤਮ ਹੋ ਜਾਂਦੀ ਆ। ਨੰਬਰ 35, ਪੱਥਰੀ ਜੇਕਰ ਅਜੇ ਹੋਣੀ ਸ਼ੁਰੂ ਹੀ ਹੋਈ ਹੋਵੇ ਤਾਂ ਤੁਹਾਡੇ ਲਈ ਨਿੰਬੂ ਪਾਣੀ ਪੀਣਾ ਬਹੁਤ ਜ਼ਿਆਦਾ ਫਾਇਦੇਮੰਦ ਸਾਬਤ ਹੋ ਸਕਦਾ। ਨੰਬਰ 36, ਜਦੋਂ ਕਿਤੇ ਸਰੀਰ 'ਤੇ ਇਨਫੈਕਸ਼ਨ ਹੋ ਜਾਵੇ ਤਾਂ ਨਹਾਉਣ ਵਾਲੇ ਪਾਣੀ ਵਿੱਚ 4 ਚਮਚ ਦਹੀਂ ਦਾ ਪਾਣੀ ਮਿਲਾ ਕੇ ਨਹਾਉਣ ਦੇ ਨਾਲ ਸਰੀਰ ਦੀ ਇਨਫੈਕਸ਼ਨ ਤੋਂ ਰਾਹਤ ਮਿਲਦੀ ਆ। ਨੰਬਰ 37, ਜੈਤੂਨ ਦਾ ਤੇਲ ਧੁੰਨੀ ਵਿੱਚ ਪਾ ਕੇ ਸੌਣ ਦੇ ਨਾਲ ਕਮਰ ਦਰਦ ਅਤੇ ਪੇਟ ਦੀਆਂ ਬਿਮਾਰੀਆਂ ਨੂੰ ਦੂਰ ਕੀਤਾ ਜਾ ਸਕਦਾ। ਨੰਬਰ 38, ਸਵੇਰੇ ਜਾਗਣ ਤੋਂ ਤੁਰੰਤ ਬਾਅਦ ਗਰਮ ਪਾਣੀ ਪੀਣ ਦੇ ਨਾਲ ਤੁਹਾਨੂੰ ਬਿਮਾਰੀਆਂ ਨਾਲ ਲੜਨ ਦੀ ਤੁਹਾਡੀ ਸ਼ਕਤੀ ਵੱਧ ਜਾਵੇਗੀ। ਨੰਬਰ 39, ਸਿਰ ਵਿੱਚ ਖੁਸ਼ਕੀ ਬਹੁਤ ਜ਼ਿਆਦਾ ਹੋ ਜਾਵੇ ਤਾਂ ਦਹੀਂ ਵਿੱਚ ਮੁਲਤਾਨੀ ਮਿੱਟੀ ਮਿਲਾ ਕੇ ਸਿਰ ਉੱਪਰ ਲਗਾਓ। ਨੰਬਰ 40, ਪਿਸ਼ਾਬ ਕਰਨ ਵਿੱਚ ਜੇਕਰ ਤੁਹਾਨੂੰ ਜਲਨ ਮਹਿਸੂਸ ਹੁੰਦੀ ਹੈ ਤਾਂ ਲੱਸੀ ਵਿੱਚ ਨਮਕ ਪਾ ਕੇ ਪੀਓ ਅਤੇ ਖਰਬੂਜਾ ਜਾਂ ਫਿਰ ਤਰਬੂਜ਼ ਦਾ ਵੀ ਤੁਸੀਂ ਇਸਤੇਮਾਲ ਕਰ ਸਕਦੇ ਹੋ, ਤੁਹਾਨੂੰ ਫਾਇਦਾ ਮਿਲੇਗਾ। ਨੰਬਰ 41, ਇੱਕ ਚਮਚ ਸ਼ਹਿਦ ਨੂੰ ਇੱਕ ਕੱਪ ਪਾਣੀ ਵਿੱਚ ਪਾ ਕੇ ਸਵੇਰੇ ਸ਼ਾਮ ਪੀਣ ਦੇ ਨਾਲ ਪੁਰਾਣੇ ਤੋਂ ਪੁਰਾਣਾ ਨਜ਼ਲਾ ਜ਼ੁਕਾਮ ਠੀਕ ਹੋ ਜਾਂਦਾ। ਨੰਬਰ 42, ਜੇਕਰ ਤੁਹਾਡਾ ਵਜ਼ਨ ਨਹੀਂ ਵੱਧ ਰਿਹਾ ਤਾਂ ਫਿਰ ਤੁਸੀਂ ਅਖਰੋਟ ਅਤੇ ਕੇਲਾ ਜਾਂ ਫਿਰ ਸੇਬ ਦੇ ਬਣੇ ਹੋਏ ਸ਼ੇਕ ਦਾ ਇਸਤੇਮਾਲ ਕਰ ਸਕਦੇ ਹੋ। ਇਸ ਦੇ ਨਾਲ ਤੁਹਾਨੂੰ ਮਹੀਨੇ ਵਿੱਚ ਹੀ ਰਿਜ਼ਲਟ ਦੇਖਣ ਨੂੰ ਮਿਲ ਜਾਵੇਗਾ। ਨੰਬਰ 43, ਸੂਜੀ ਨੂੰ ਹਰ ਰੋਜ਼ ਖਾਣ ਦੇ ਨਾਲ ਹਾਰਟ ਅਟੈਕ ਦਾ ਖਤਰਾ ਘੱਟ ਜਾਂਦਾ। ਨੰਬਰ 44, ਬਾਸੀ ਰੋਟੀ ਖਾਣ ਦੇ ਨਾਲ ਦੰਦਾਂ ਦਾ ਦਰਦ ਅਤੇ ਠੰਡਾ ਤੱਤਾ ਲੱਗਣ ਦੀ ਬਿਮਾਰੀ ਵੀ ਦੂਰ ਹੋ ਜਾਂਦੀ ਆ, ਨਾਲੇ ਦੰਦ ਮਜ਼ਬੂਤ ਹੋ ਜਾਂਦੇ ਆ। ਨੰਬਰ 45, ਸੱਜੇ ਪਾਸੇ ਕਰਵਟ ਲੈ ਕੇ ਲੇਟਣ ਦੇ ਨਾਲ ਜਲਦੀ ਨੀਂਦ ਆ ਜਾਂਦੀ ਆ। ਨੰਬਰ 46, ਲੱਕੜੀ ਦੀ ਅੱਗ ਉੱਤੇ ਬਣਿਆ ਹੋਇਆ ਖਾਣਾ ਬਹੁਤ ਜ਼ਿਆਦਾ ਚੰਗਾ ਹੁੰਦਾ ਤੇ ਤੁਸੀਂ ਇਹ ਖਾ ਕੇ ਤੰਦਰੁਸਤ ਰਹਿੰਦੇ ਹੋ। ਨੰਬਰ 47, ਸ਼ਾਮ ਨੂੰ ਕਦੇ ਵੀ ਮਿੱਠਾ ਨਾ ਖਾਓ ਬਲਕਿ ਕੌੜਾ ਖਾਓ। ਇਸ ਤਰ੍ਹਾਂ ਕਰਨ ਦੇ ਨਾਲ ਤੁਹਾਡੀ ਸਿਹਤ ਬਹੁਤ ਜ਼ਿਆਦਾ ਚੰਗੀ ਰਹੇਗੀ। ਨੰਬਰ 48, ਸਿਗਰਟ ਅਤੇ ਸ਼ਰਾਬ ਦਾ ਸੇਵਨ ਕਰਨ ਦੇ ਨਾਲ ਦਾੜ੍ਹੀ ਦੇ ਵਾਲ ਜਲਦੀ ਸਫੇਦ ਹੋ ਜਾਂਦੇ ਨੇ। ਨੰਬਰ 49, ਵਾਲਾਂ ਦੇ ਉੱਪਰ ਕੰਘੀ ਨਾ ਕਰਨ ਦੇ ਨਾਲ ਵਾਲ ਬਹੁਤ ਜਲਦੀ ਝੜਨ ਲੱਗ ਜਾਂਦੇ ਹਨ। ਨੰਬਰ 50, ਬੱਚੇ ਨੂੰ ਦਲੀਆ ਖਵਾਉਣ ਦੇ ਨਾਲ ਉਹਨਾਂ ਦਾ ਵਜ਼ਨ ਵਧਾਉਣ ਵਿੱਚ ਮਦਦ ਮਿਲਦੀ ਆ। ਨੰਬਰ 51, ਦਲੀਏ ਵਿੱਚ ਭਰਪੂਰ ਮਾਤਰਾ 'ਚ ਕੈਲਸ਼ੀਅਮ ਪਾਇਆ ਜਾਂਦਾ ਹੈ, ਜੋ ਕਿ ਬੱਚਿਆਂ ਦੀ ਹੱਡੀਆਂ ਨੂੰ ਮਜ਼ਬੂਤ ਬਣਾਉਣ ਦੇ ਨਾਲ ਨਾਲ ਮਾਸਪੇਸ਼ੀਆਂ ਦੇ ਦਰਦ ਲਈ ਵੀ ਬਹੁਤ ਜ਼ਿਆਦਾ ਫਾਇਦੇਮੰਦ ਸਾਬਿਤ ਹੁੰਦਾ। ਨੰਬਰ 52, ਸ਼ਾਮ ਨੂੰ ਪਿਆਜ਼ ਦਾ ਸੇਵਨ ਕਰਨ ਦੇ ਨਾਲ ਬਵਾਸੀਰ ਜਿਹੀ ਬਿਮਾਰੀ ਹੋ ਸਕਦੀ ਆ, ਇਸ ਲਈ ਕੋਸ਼ਿਸ਼ ਕਰੋ ਕਿ ਸ਼ਾਮ ਦੇ ਵੇਲੇ ਪਿਆਜ਼ ਦਾ ਸੇਵਨ ਨਾ ਕੀਤਾ ਜਾਵੇ। ਨੰਬਰ 53, ਜਿਨ੍ਹਾਂ ਔਰਤਾਂ ਦੀ ਉਮਰ 40 ਤੋਂ 45 ਸਾਲ ਦੇ ਵਿਚਕਾਰ ਆ, ਉਹਨਾਂ ਨੂੰ ਚੁਕੰਦਰ ਦਾ ਸੇਵਨ ਜ਼ਿਆਦਾ ਤੋਂ ਜ਼ਿਆਦਾ ਕਰਨਾ ਚਾਹੀਦਾ। ਨੰਬਰ 54, ਜ਼ਿਆਦਾ ਟੌਫੀ ਖਾਣ ਦੇ ਨਾਲ ਦੰਦਾਂ ਦੇ ਦਰਦ ਦੀ ਸਮੱਸਿਆ ਹੋ ਸਕਦੀ ਆ, ਇਸ ਲਈ ਟੌਫੀ ਅਤੇ ਚਾਕਲੇਟ ਦਾ ਸੇਵਨ ਘੱਟ ਤੋਂ ਘੱਟ ਕਰੋ। ਨੰਬਰ 55, ਕਾਲੀ ਮਿੱਟੀ ਵਿੱਚ ਥੋੜ੍ਹਾ ਜਿਹਾ ਦੇਸੀ ਘਿਓ ਮਿਲਾ ਕੇ ਸੋਜ ਵਾਲੀ ਜਗ੍ਹਾ 'ਤੇ ਲਗਾਉਣ ਦੇ ਨਾਲ ਸੋਜ ਜੜ੍ਹ ਤੋਂ ਖਤਮ ਕੀਤੀ ਜਾ ਸਕਦੀ ਆ। ਨੰਬਰ 56, ਕੋਈ ਜ਼ਹਿਰੀਲੀ ਚੀਜ਼ ਮੂੰਹ ਵਿੱਚ ਚਲੀ ਜਾਵੇ ਤਾਂ ਤੁਰੰਤ ਹੀ ਨਮਕ ਦਾ ਸੇਵਨ ਕਰੋ, ਜ਼ਹਿਰ ਬੇਅਸਰ ਹੋ ਜਾਵੇਗਾ। ਨੰਬਰ 57, ਜੇਕਰ ਤੁਹਾਡਾ ਬੱਚਾ ਜ਼ਿਆਦਾ ਮਿੱਟੀ ਖਾਂਦਾ ਤਾਂ ਉਸਨੂੰ ਕੇਲੇ ਅਤੇ ਸ਼ਹਿਦ ਮਿਲਾ ਕੇ ਦਿਓ, ਮਿੱਟੀ ਖਾਣਾ ਛੱਡ ਦੇਵੇਗਾ। ਨੰਬਰ 58, ਪਾਣੀ ਘੱਟ ਪੀਣ ਦੇ ਨਾਲ ਦਿਮਾਗ ਦੀਆਂ ਨਸਾਂ ਵਿੱਚ ਖੂਨ ਦੇ ਥੱਕੇ ਜੰਮ ਜਾਂਦੇ ਨੇ, ਜਿਸ ਦੇ ਨਾਲ ਦਿਮਾਗ 'ਤੇ ਪ੍ਰੈਸ਼ਰ ਬਹੁਤ ਜ਼ਿਆਦਾ ਵੱਧ ਜਾਂਦਾ ਅਤੇ ਜਿਸ ਦੇ ਨਾਲ ਤੁਹਾਨੂੰ ਬੇਹੋਸ਼ੀ ਦੀ ਸਮੱਸਿਆ ਤੱਕ ਦਾ ਸਾਹਮਣਾ ਕਰਨਾ ਪੈ ਸਕਦਾ। ਇਸ ਲਈ ਸਾਨੂੰ ਘੱਟ ਤੋਂ ਘੱਟ 8 ਤੋਂ 10 ਗਲਾਸ ਪਾਣੀ ਜ਼ਰੂਰ ਪੀਣਾ ਚਾਹੀਦਾ ਹੈ। ਇਸ ਨਾਲ ਸਾਡੀਆਂ ਅੱਧੇ ਤੋਂ ਜ਼ਿਆਦਾ ਬਿਮਾਰੀਆਂ ਦੂਰ ਹੋ ਜਾਂਦੀਆਂ ਨੇ। ਨੰਬਰ 59, ਕਾਲੀ ਕਿਸ਼ਮਿਸ਼ ਖਾਣ ਦੇ ਨਾਲ ਗੁਰਦੇ ਦੀ ਪੱਥਰੀ ਨਹੀਂ ਹੁੰਦੀ, ਇਸ ਲਈ ਸਾਨੂੰ ਹਰ ਰੋਜ਼ ਨਿਯਮਤ ਮਾਤਰਾ ਵਿੱਚ ਕਾਲੀ ਕਿਸ਼ਮਿਸ਼ ਜ਼ਰੂਰ ਖਾਣੀ ਚਾਹੀਦੀ ਹੈ। ਨੰਬਰ 60, ਚੁਕੰਦਰ ਦੇ ਪੱਤਿਆਂ ਨੂੰ ਉਬਾਲ ਕੇ ਸਿਰ ਧੋਣ ਦੇ ਨਾਲ ਸਿਰ ਦੀ ਖੁਸ਼ਕੀ ਨੂੰ ਦੂਰ ਕੀਤਾ ਜਾ ਸਕਦਾ। ਨੰਬਰ 61, ਜੋ ਲੋਕ ਰਾਤ ਨੂੰ ਦੇਰ ਨਾਲ ਸੌਂਦੇ ਨੇ, ਉਹਨਾਂ ਦੀਆਂ ਲੱਤਾਂ ਸਮੇਂ ਤੋਂ ਪਹਿਲਾਂ ਹੀ ਪਤਲੀਆਂ ਤੇ ਕਮਜ਼ੋਰ ਹੋ ਜਾਂਦੀਆਂ ਨੇ। ਨੰਬਰ 62, ਸਵੇਰ ਦੇ ਨਾਸ਼ਤੇ ਤੋਂ ਬਾਅਦ 2 ਅੰਜੀਰ ਖਾ ਲੈਣ ਦੇ ਨਾਲ ਲਕੋਰੀਏ ਦੀ ਬਿਮਾਰੀ ਜੜ੍ਹ ਤੋਂ ਖਤਮ ਹੋ ਜਾਂਦੀ ਆ। ਨੰਬਰ 63, ਬੱਚਿਆਂ ਨੂੰ ਅਕਸਰ ਹੀ ਦਸਤ, ਉਲਟੀ, ਗੈਸ ਜਾਂ ਪੇਟ ਦਰਦ ਵਰਗੀਆਂ ਸਮੱਸਿਆ ਹੋ ਜਾਂਦੀਆਂ ਨੇ। ਇਹਨਾਂ ਸਮੱਸਿਆਵਾਂ ਨੂੰ ਦੂਰ ਕਰਨ ਦੇ ਲਈ ਬੱਚਿਆਂ ਨੂੰ ਇਲਾਇਚੀ ਵਾਲੇ ਦੁੱਧ ਦਾ ਸੇਵਨ ਕਰਨਾ ਚਾਹੀਦਾ ਹੈ। ਇਹ ਡਾਇਜੈਸਟ ਗੈਸ ਨੂੰ ਘੱਟ ਕਰੇਗਾ, ਜਿਨ੍ਹਾਂ ਦੇ ਨਾਲ ਇਹ ਸਾਰੀਆਂ ਸਮੱਸਿਆਵਾਂ ਵੀ ਦੂਰ ਕੀਤੀਆਂ ਜਾ ਸਕਦੀਆਂ ਨੇ। ਇਸ ਲਈ ਬੱਚੇ ਨੂੰ ਇਲਾਇਚੀ ਵਾਲਾ ਦੁੱਧ ਜ਼ਰੂਰ ਦਿਓ। ਨੰਬਰ 64, ਜਿਨ੍ਹਾਂ ਬੱਚਿਆਂ ਨੂੰ ਘੱਟ ਉਮਰ ਵਿੱਚ ਹੀ ਚਸ਼ਮਾ ਲੱਗ ਚੁੱਕਿਆ ਹੈ, ਉਹਨਾਂ ਨੂੰ ਮਿਸ਼ਰੀ, ਸੌਂਫ, ਇਲਾਇਚੀ ਨੂੰ ਦੁੱਧ ਵਿੱਚ ਪਾ ਕੇ ਉਬਾਲ ਕੇ ਪਿਲਾਉਣਾ ਚਾਹੀਦਾ ਹੈ। ਇਸ ਨਾਲ ਉਹਨਾਂ ਦੀਆਂ ਅੱਖਾਂ ਸਿਹਤਮੰਦ ਰਹਿਣਗੀਆਂ ਅਤੇ ਸਰੀਰ ਨੂੰ ਤਾਕਤ ਮਿਲੇਗੀ। ਨੰਬਰ 65, ਬੱਚੇ ਪਲਾਸਟਿਕ ਦੀ ਵਾਟਰ ਬੋਟਲ ਵਿੱਚ ਪਾਣੀ ਪੀਂਦੇ ਨੇ, ਪਲਾਸਟਿਕ ਦੇ ਟਿਫਨ ਵਿੱਚ ਹੀ ਖਾਣਾ ਖਾਂਦੇ ਨੇ ਅਤੇ ਘਰ ਵਿੱਚ ਪਲਾਸਟਿਕ ਦੇ ਕੰਟੇਨਰ ਵਿੱਚ ਹੀ ਲੂਣ, ਮਿਰਚ, ਮਸਾਲੇ ਰੱਖੇ ਜਾਂਦੇ ਨੇ, ਜਿਸ ਕਰਕੇ ਪਲਾਸਟਿਕ ਦੇ ਤੱਤ ਸਾਡੀਆਂ ਖਾਣ ਵਾਲੀਆਂ ਚੀਜ਼ਾਂ ਵਿੱਚ ਦਾਖਲ ਹੋ ਜਾਂਦੇ ਨੇ ਅਤੇ ਇਹ ਤੱਤ ਸਾਡੇ ਸਰੀਰ ਦੇ ਹਾਰਮੋਨਾਂ ਨੂੰ ਪ੍ਰਭਾਵਿਤ ਕਰਦੇ ਨੇ, ਜਿਸ ਕਾਰਨ ਸਾਨੂੰ ਸਮੇਂ ਤੋਂ ਪਹਿਲਾਂ ਹੀ ਕਈ ਬਿਮਾਰੀਆਂ ਦਾ ਸਾਹਮਣਾ ਕਰਨਾ ਪੈ ਸਕਦਾ। ਇਸ ਲਈ ਇਹਨਾਂ ਬਰਤਨਾਂ ਦੀ ਵਰਤੋਂ ਘੱਟ ਤੋਂ ਘੱਟ ਕਰੋ। ਨੰਬਰ 66, ਪਾਨ ਦੇ ਪੱਤਿਆਂ ਦਾ ਰਸ ਅੱਖਾਂ ਵਿੱਚ ਪਾਉਣ ਦੇ ਨਾਲ ਅੱਖਾਂ ਦੀ ਲਾਲੀ ਨੂੰ ਦੂਰ ਕੀਤਾ ਜਾ ਸਕਦਾ। ਨੰਬਰ 67, ਬੁੱਲ੍ਹਾਂ ਦਾ ਸੁੱਜ ਜਾਣਾ ਜਲਦੀ ਗੁਰਦੇ ਖਰਾਬ ਹੋਣ ਦੀ ਨਿਸ਼ਾਨੀ ਆ। ਨੰਬਰ 68, ਰਾਤ ਨੂੰ ਚਿਹਰੇ 'ਤੇ ਦਹੀਂ ਦੀ ਮਾਲਿਸ਼ ਕਰਕੇ ਸੌਂ ਜਾਣ ਦੇ ਨਾਲ ਚਿਹਰੇ ਦੀਆਂ ਝੁਰੜੀਆਂ ਖਤਮ ਕੀਤੀਆਂ ਜਾਂਦੀਆਂ ਨੇ। ਨੰਬਰ 69, ਖਾਣੇ ਵਿੱਚ ਅੰਜੀਰ ਅਤੇ ਲਸਣ ਦਾ ਇਸਤੇਮਾਲ ਬਰਾਬਰ ਮਾਤਰਾ ਵਿੱਚ 2 ਮਹੀਨੇ ਤੱਕ ਕਰਨ ਦੇ ਨਾਲ ਗੋਡਿਆਂ ਦਾ ਦਰਦ ਖਤਮ ਕੀਤਾ ਜਾ ਸਕਦਾ। ਨੰਬਰ 70, 10 ਗ੍ਰਾਮ ਪੀਸੀ ਹੋਈ ਸੌਂਫ ਨੂੰ ਘਿਓ ਵਿੱਚ ਮਿਲਾ ਕੇ ਸੇਵਨ ਕਰਨ ਦੇ ਨਾਲ ਚੱਕਰ ਆਉਣੇ ਬੰਦ ਹੋ ਜਾਂਦੇ ਨੇ। ਨੰਬਰ 71, ਹਰ ਰੋਜ਼ ਚੁਟਕੀ ਭਰ ਕਾਲਾ ਨਮਕ ਰੋਜ਼ਾਨਾ ਖਾਣ ਦੇ ਨਾਲ ਦਿਲ ਦਾ ਦਰਦ ਨਹੀਂ ਹੁੰਦਾ। ਨੰਬਰ 72, ਕੱਚਾ ਬਦਾਮ ਖਾਣ ਦੇ ਨਾਲ ਅੱਖਾਂ ਨਾਲ ਸੰਬੰਧਿਤ ਪਰੇਸ਼ਾਨੀਆਂ ਹੋ ਸਕਦੀਆਂ ਨੇ, ਇਸ ਲਈ ਕੋਸ਼ਿਸ਼ ਕਰੋ ਕਿ ਬਦਾਮ ਨੂੰ ਕੱਚਾ ਨਾ ਖਾਧਾ ਜਾਵੇ। ਦੋਸਤੋ, ਇਹ ਸੀ ਅੱਜ ਦੀ ਜਾਣਕਾਰੀ। ਉਮੀਦ ਆ ਤੁਹਾਨੂੰ ਅੱਜ ਦੀ ਜਾਣਕਾਰੀ ਚੰਗੀ ਲੱਗੀ ਹੋਵੇਗੀ ਤੇ ਇਸੇ ਤਰ੍ਹਾਂ ਦੀ ਜਾਣਕਾਰੀ ਪ੍ਰਾਪਤ ਕਰਨ ਲਈ ਸਾਡੇ ਚੈਨਲ sanjhe aagaaz ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਇਹ ਜਾਣਕਾਰੀ ਆਪਣੇ ਦੋਸਤਾਂ ਮਿੱਤਰਾਂ ਨਾਲ ਵੀ ਜ਼ਰੂਰ ਸਾਂਝੀ ਕਰਿਓ। ਧੰਨਵਾਦ।